ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਕਰਮ ਕਰਮ ਪੰਥ ਉਲੰਗ ਕਰ ਤੀਸੀ ਗ੍ਰਾਮ ਕੋ ਆਏ। ਪਦਮ ਪਛਾਨਿਓ ਬਿਪਰ ਜਿਹ ਗੁਰਤਾ ਜਬ ਨਹਿ ਪਾਏ। ਗੁਰਮੁਖੋ, ਹੌਲੀ ਹੌਲੀ ਪੈਂਡਾ ਮੁਕਾਉਂਦੇ ਹੋਏ ਸਤਿਗੁਰੂ ਉਸ ਪਿੰਡ ਦੇ ਵਿੱਚ ਆ ਗਏ ਨੇ ਜਿੱਥੇ ਇੱਕ ਬ੍ਰਾਹਮਣ ਨੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਗੱਦੀ ਪ੍ਰਾਪਤ ਕਰਨ ਤੋਂ ਪਹਿਲਾਂ ਉਹਨਾਂ ਦੇ ਚਰਨਾਂ ਦੇ ਵਿੱਚ ਪਦਮ ਨੂੰ ਪਛਾਣ ਲਿਆ ਸੀ। ਚੌਪਈ ਡੇਰਾ ਬਹਿਰ ਕੀਨ ਗੁਰ ਤਹਾਂ, ਸੰਗਤ ਸੰਗ ਭੀਰ ਨਰ ਮਹਾ। ਉਥੇ ਸਤਿਗੁਰ ਜੀ ਨੇ ਡੇਰਾ ਪਿੰਡ ਦੇ ਬਾਹਰ-ਬਾਹਰ ਕੀਤਾ ਹੋਇਆ ਹੈ। ਉਹਨਾਂ ਦੇ ਨਾਲ ਸਿੱਖ ਸੰਗਤ ਦੀ ਬਹੁਤ ਵੱਡੀ ਭੀੜ ਹੈ ਤੇ ਗੁਰਮੁਖੋ ਸਤਿਗੁਰ ਜੀ ਦੇ ਦਰਸ਼ਨ ਕਰਕੇ ਜੈ ਜੈਕਾਰ ਕਰਦੇ ਨੇ, ਜਿੱਥੇ ਕਿੱਥੇ ਕੀਰਤਨ ਕਰਦੇ ਨੇ। ਦੁਰਗਾ ਬਿਪਰ ਹੇਰ ਨਰ ਭੀਰ, ਬੂਝਤ ਭਇਓ ਏਕ ਕੇ ਤੀਰ। ਦੁਰਗਾ ਬ੍ਰਾਹਮਣ ਸਿੱਖ ਸੰਗਤ ਦੀ ਭੀੜ ਵੇਖ ਕੇ ਪੁੱਛਣ ਵਾਸਤੇ ਇੱਕ ਸਿੱਖ ਦੇ ਪਾਸ ਗਿਆ ਏ। ਉਹ ਬ੍ਰਾਹਮਣ ਜੀ ਦਾ ਨਾਮ ਦੁਰਗਾ ਏ। ਇਹ ਮਨੁੱਖਾਂ ਦਾ ਕਹਿਣ ਲੱਗਾ, ਏਡਾ ਵੱਡਾ ਜਿਹੜਾ ਇਕੱਠ ਹੈ ਇਹ ਕਿਹਦੇ ਨਾਲ ਆਇਆ ਏ? ਕਿਸ ਮਨੁੱਖ ਦੇ ਨਾਲ ਏਡਾ ਵੱਡਾ ਇਕੱਠ ਆਇਆ ਏ? ਇਸ ਥਾਂ ਕਿਸ ਨੇ ਆ ਕੇ ਉਤਾਰਾ ਕੀਤਾ ਏ? ਤਿਸ ਤੇ ਸਕਲ ਬਤਾਵਨ ਕੀਨਾ, ਅਮਰਦਾਸ ਸ੍ਰੀ ਗੁਰੂ ਪ੍ਰਬੀਨਾ। ਉਹ ਸਿੱਖ ਨੇ ਉਸ ਨੂੰ ਸਭ ਕੁਝ ਦੱਸਿਆ। ਸਿੱਖ ਕਹਿਣ ਲੱਗਾ ਕਿ ਸ੍ਰੀ ਗੁਰੂ ਅਮਰਦਾਸ ਜੀ ਨੇ, ਪੁੰਨ ਗੁਰੂ ਜੀ ਨੇ, ਉਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਦੇ ਉੱਤੇ ਬਿਰਾਜਮਾਨ ਨੇ। ਜੋ ਕੁਝ ਵੀ ਉਹ ਮੁਖ ਤੋਂ ਕਹਿੰਦੇ ਨੇ ਨਾ, ਉਹ ਪੂਰਾ ਹੋ ਜਾਂਦਾ ਏ। ਛਤਰੀ ਜਾਤ ਬਿਰਪ ਬੈ ਮਹਾ, ਤਿਨ ਕੇ ਸੰਗ ਲੋਕ ਬਹੁ ਇਹਾ। ਉਹਨਾਂ ਦੀ ਜਾਤ ਜਿਹੜੀ ਹੈ ਉਹ ਖੱਤਰੀ ਹੈ ਤੇ ਬੜੇ ਬਜ਼ੁਰਗ ਹੋ ਚੁੱਕੇ ਨੇ। ਉਹਨਾਂ ਦੇ ਨਾਲ ਹੀ ਲੋਕਾਂ ਦਾ ਐਡਾ ਵੱਡਾ ਇਕੱਠ, ਇੰਨੀ ਵੱਡੀ ਭੀੜ ਹੈ। ਲੋਕ ਇੱਕ ਤਾਂ ਦਰਸ਼ਨ ਕਰਕੇ ਸੁੱਖ ਪਾਉਂਦੇ ਨੇ, ਦੂਸਰਾ ਤੁਰਖਾਂ ਨੂੰ ਜਜ਼ੀਆ ਨਹੀਂ ਦੇਣਾ ਪੈਂਦਾ। ਇਤਿਆਦਿਕ ਸੁਖ ਲੱਖ ਸਭ ਭਾਂਤੀ, ਰਹੈ ਸੰਗ ਜਾਤਰੀ ਦਿਨ ਰਾਤੀ। ਇਸ ਤਰ੍ਹਾਂ ਸਭ ਪ੍ਰਕਾਰ ਦੇ ਸੁੱਖ ਵੇਖ ਕੇ ਨਾ ਤੇ ਸਾਰੇ ਯਾਤਰੂ ਦਿਨ ਰਾਤ ਉਹਨਾਂ ਦੇ ਨਾਲ ਹੀ ਰਹਿੰਦੇ ਨੇ। ਇਹ ਸੁਣ ਕੇ ਦੁਰਗੇ ਬ੍ਰਾਹਮਣ ਨੇ ਵਿਚਾਰ ਕੀਤੀ ਹੈ ਕਿ ਮੈਂ ਇੱਕ ਵਾਰ ਇੱਕ ਮਨੁੱਖ ਦੇ ਚਰਨਾਂ ਵਿੱਚ ਪਦਮ ਵੇਖਿਆ ਸੀ। ਤਿਨ ਕੋ ਨਾਮ ਰੁਜਾਤ ਬਤਾਈ, ਸੋਈ ਹੋਏ ਪਾਏ ਵਡਿਆਈ।
ਤੇ ਕਹਿਣ ਲੱਗਾ, ਇਹ ਤਿੰਨਾਂ ਦਾ ਜੋ ਨਾਂ ਦੱਸਿਆ ਏ ਉਹਨਾਂ ਹੀ ਇਹ ਵਡਿਆਈ ਪਾਈ ਹੋਵੇਗੀ ਜਾਂ ਕੋਈ ਹੋਰ ਹੋਣਗੇ। ਇਸ ਤਰ੍ਹਾਂ ਸੰਦੇਹ ਕਰਕੇ ਨਾ ਆਪਣੇ ਘਰ ਨੂੰ ਛੱਡ ਕੇ ਤੇ ਚੱਲ ਪਿਆ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ। ਸਨੈ ਸਨੈ ਤਿਹ ਸੰਗ ਮਝਾਰਾ, ਸ੍ਰੀ ਗੁਰ ਕੇ ਤਬ ਨਿਕਟ ਸਿਧਾਰਾ। ਤੇ ਗੁਰਮੁਖੋ ਹੌਲੀ ਹੌਲੀ ਜਾਤੂ ਜਾਤਰੂਆਂ ਦੇ ਪਾਸ ਆ ਗਏ। ਫਿਰ ਸਤਿਗੁਰੂ ਜੀ ਦੇ ਪਾਸ ਚਲਾ ਗਿਆ। ਦੂਰ ਹੀ ਖੜਾ ਹੋ ਕੇ ਸੋਚਣ ਲੱਗਾ ਏ ਕਿ ਇਹ ਤਾਂ ਠੀਕ ਹੀ ਉਹੀ ਨੇ ਜਿਨ੍ਹਾਂ ਦਾ ਕੱਦ ਮਧਰਾ ਸੀ। ਪਰਮ ਪ੍ਰਸੰਨ ਭਇਓ ਦਿਜ ਹੇਰੇ, ਕਹੀ ਅਸ਼ੀਰਬਾਦ ਹੋਏ ਨੇਰੇ। ਇਹ ਵੇਖ ਕੇ ਗੁਰਮੁਖੋ ਬ੍ਰਾਹਮਣ ਜਿਹੜਾ ਏ ਬੜਾ ਪ੍ਰਸੰਨ ਹੋਇਆ। ਨੇੜੇ ਹੋ ਕੇ ਆਸ਼ੀਰਵਾਦ ਆਖਿਆ, ਨੇੜੇ ਬੈਠ ਕੇ ਚੰਗੀ ਰੀਤੀ ਅਨੁਸਾਰ ਸਮਝ ਕੇ ਤਦ ਚਿੱਤ ਵਿੱਚ ਨਿਸ਼ਚਾ ਧਾਰਨ ਕਰ ਲਿਆ ਕਿ ਇਹ ਗੁਰੂ ਜੀ ਉਹੀ ਨੇ ਜਿਨ੍ਹਾਂ ਦੇ ਚਰਨਾਂ ਦੇ ਵਿੱਚ ਮੈਂ ਪਦਮ ਦੇਖਿਆ ਸੀ। ਹੇ ਪ੍ਰਭ ਮੈਂ ਦਿਜ ਜਾਣੋ ਸੋਈ, ਪੂਰਬ ਮਿਲਿਓ ਬਰਖ ਬਹੁ ਹੋਈ। ਤੇ ਕਹਿਣ ਲੱਗਾ, ਹੇ ਪ੍ਰਭੂ ਜੀ, ਮੈਂ ਉਹੀ ਬ੍ਰਾਹਮਣ ਆ ਜਿਹੜਾ ਕਈ ਸਾਲ ਪਹਿਲਾਂ ਆਪ ਜੀ ਨੂੰ ਮਿਲਿਆ ਸੀ। ਮੈਂ ਆਪ ਜੀ ਦੇ ਚਰਨਾਂ ਕਵਲਾਂ ਦੇ ਵਿੱਚ ਇੱਕ ਚਿੰਨ੍ਹ ਵੇਖਿਆ ਸੀ, ਕਵਲ ਦਾ ਚਿੰਨ੍ਹ ਵੇਖਿਆ ਸੀ, ਤਦ ਮੈਂ ਆਪ ਪਾਸੋਂ ਕੁਝ ਨਹੀਂ ਸੀ ਮੰਗਿਆ। ਜਬ ਇਸ ਕੋ ਫਲ ਪ੍ਰਾਪਤ ਹੋਏ, ਤਬ ਲੇਵੋਂ ਛਿਤ ਚਿਤ ਬਾਂਛਤ ਜੋਏ। ਉਸ ਸਮੇਂ ਸਤਿਗੁਰ ਜੀ ਮੈਂ ਕਿਹਾ ਸੀ, ਜਦੋਂ ਆਪ ਜੀ ਨੂੰ ਪਦਮ ਦਾ ਫਲ ਪ੍ਰਾਪਤ ਹੋਵੇਗਾ ਨਾ, ਵਡਿਆਈ ਮਿਲੇਗੀ, ਤਾਂ ਆਪ ਪਾਸੋਂ ਮੂੰਹ ਮੰਗੀ ਮੈਂ ਮੁਰਾਦ ਜਿਹੜੀ ਹੈ ਉਹ ਪ੍ਰਾਪਤ ਕਰਾਂਗਾ। ਉਸ ਵੇਲੇ ਆਪ ਜੀ ਨੇ ਜੋ ਇਕਰਾਰ ਕੀਤਾ ਸੀ, ਸੋ ਉਸ ਦੇ ਪ੍ਰਾਪਤ ਹੋਣ ਦਾ ਸਮਾਂ ਆ ਗਿਆ ਹੈ। ਮਨ ਬਾਂਛਤ ਮੁਝ ਕੋ ਅਬ ਦੀਜੈ, ਪ੍ਰਥਮ ਕਹਿਓ ਸਿਮਰਨ ਸੋ ਕੀਜੈ। ਤੇ ਕਹਿਣ ਲੱਗਾ, ਹੁਣ ਮੂੰਹ ਮੰਗੀ ਮੁਰਾਦ ਮੈਨੂੰ ਦਿਓ, ਪਹਿਲਾਂ ਕਹੇ ਨੂੰ ਹੁਣ ਯਾਦ ਕਰ ਲਵੋ। ਇਹ ਸੁਣ ਕੇ ਸਤਿਗੁਰ ਜੀ ਬੜੇ ਪ੍ਰਸੰਨ ਹੋਏ ਤੇ ਕਹਿਣ ਲੱਗੇ ਨੇ, ਤੇਰਾ ਕਹਿਣਾ ਧੰਨ ਹੈ। ਜਿਉ ਤੈ ਕਹਿਓ ਸੋ ਨੀਕੇ ਭਇਓ, ਚੱਕਰਵਰਤ ਕੋ ਛਤਰ ਸੋ ਦਇਓ। ਜਿਸ ਤਰ੍ਹਾਂ ਤੂੰ ਕਿਹਾ ਸੀ ਨਾ, ਉਸੇ ਤਰ੍ਹਾਂ ਹੀ ਠੀਕ ਹੋਇਆ ਏ। ਚੱਕ ਤੂੰ ਚੱਕਰਵਰਤੀ ਦਾ ਛਤਰ ਦਿੱਤਾ ਸੀ, ਉਸੇ ਤਰ੍ਹਾਂ ਹੀ ਚਾਰ ਚੱਕਾਂ ਦੇ ਸਾਡਾ ਹੁਕਮ ਚੱਲਦਾ ਏ। ਜਿੱਥੇ ਕਿੱਥੇ ਵੀ ਜਾਈਏ ਸਾਨੂੰ ਕੋਈ ਰੋਕਣ ਵਾਲਾ ਨਹੀਂ ਹੈ। ਅਬ ਮਨ ਬਾਂਛਤ ਜੋ ਕੁਛ ਤੇਰੇ, ਸੋ ਲੀਜੈ ਸੁਖ ਅਹੈ ਨ ਦੇਰੇ। ਹੁਣ ਜੋ ਵੀ ਤੇਰੇ ਮਨ ਦੀ ਖੁਆਇਸ਼ ਹੈ ਉਹੀ ਸੁੱਖ ਲੈ ਲਵੋ, ਇੱਥੇ ਕੋਈ ਦੇਰ ਨਹੀਂ ਹੈ। ਲੋਕਾਂ ਦੇ ਵਿੱਚ ਅਨੇਕ ਪ੍ਰਕਾਰ ਦੇ ਸੁੱਖਾਂ ਦੇ ਸਾਧਨ ਨੇ। ਪੁੱਤ ਪੁੱਤਰੀਆਂ ਆਦਿ ਅਤੇ ਸੁੰਦਰ ਨਾਰ, ਜੋ ਚਾਹੋ ਸੋ ਜਾਚਕ ਕੀਜਹਿ, ਅਬ ਤੇ ਪਰਮ ਸੁਖੀ ਹੋਏ ਜੀਜਹਿ। ਜੋ ਚਾਹੁੰਦੇ ਹੋ ਮੰਗ ਲਵੋ, ਹੁਣ ਪਰਮ ਸੁੱਖ ਪ੍ਰਾਪਤ ਕਰਕੇ ਜੀਵੋ। ਜੇ ਤੁਸੀਂ ਜੱਗ ਦੇ ਸੁੱਖ ਨਹੀਂ ਚਾਹੁੰਦੇ ਹੋ, ਇਹ ਸਮਝਦੇ ਹੋ ਕਿ ਦੁਨਿਆਵੀ ਪਦਾਰਥ ਥਿਰ ਨਹੀਂ, ਨਾਸ਼ਵੰਤ ਨੇ, ਤਾਂ ਤਉ ਪਰਲੋਕ ਅਚਲ ਸੁਖ ਭਾਰੀ, ਜਨਮ ਮਰਨ ਹੈ ਸੰਕਟ ਭਾਰੀ। ਤਾਂ ਪਰਲੋਕ ਦਾ ਸਦਾ ਰਹਿਣ ਵਾਲਾ ਭਾਰੀ ਸੁੱਖ ਜਿਹੜਾ ਏ ਉਹ ਸਾਡੇ ਤੋਂ ਪ੍ਰਾਪਤ ਕਰ ਲਵੋ। ਜੇ ਜਨਮ ਮਰਨ ਦੇ ਸੁੱਖ ਨਹੀਂ ਚਾਹੁੰਦੇ ਹੋ, ਜੇ ਜਨਮ ਮਰਨ ਦੇ ਭਾਰੀ ਦੁੱਖ ਤੋਂ ਬਚ ਜਾਵੋ, ਜੋ ਵੀ ਤੁਹਾਡੇ ਮਨ ਨੂੰ ਚੰਗਾ ਲੱਗਦਾ ਏ ਸੋਈ ਮੰਗ ਲਵੋ। ਇਸ ਬਾਰੇ ਜੋ ਵੀ ਚਾਹੁੰਦੇ ਹੋ ਚੰਗੀ ਤਰ੍ਹਾਂ ਸੋਚ ਲਵੋ। ਲੋਕ ਪਰਲੋਕ ਮਹਾ ਸੁਖ ਦੋਈ, ਲੀਜਹਿ ਏਕ ਜਾਚ ਕਰ ਸੋਈ। ਸਤਿਗੁਰੂ ਕਹਿਣ ਲੱਗੇ ਲੋਕ ਪਰਲੋਕ ਦੋਹਾਂ ਦੇ ਵਿੱਚ ਮਹਾਨ ਸੁੱਖ ਤੈਨੂੰ ਪ੍ਰਾਪਤ ਹੋਵੇਗਾ। ਦੋਵਾਂ ਵਿੱਚੋਂ ਕੋਈ ਇੱਕ ਮੰਗ ਲੈ, ਭਾਵ ਇਸ ਲੋਕ ਦਾ ਸੁੱਖ ਮੰਗ ਲਵੋ ਜਾਂ ਪਰਲੋਕ ਦਾ ਸੁੱਖ ਮੰਗ ਲਵੋ। ਇਹ ਸੁਣ ਕੇ ਬ੍ਰਾਹਮਣ ਜਿਹੜਾ ਹੈ ਗੁਰਮੁਖੋ ਸੰਸੇ ਦੇ ਵਿੱਚ ਪੈ ਗਿਆ ਹੈ, ਇੱਕ ਨਿਰਣਾ ਨਾ ਕਰ ਸਕਿਆ। ਜੋ ਕਰ ਸੁਖ ਪਰਲੋਕ ਕੋ ਚਾਚੋ, ਇਹਾਂ ਰੰਕ ਬਨ ਦਾਰਦ ਬਿਰਾਚੋ। ਤੇ ਗੁਰਮੁਖੋ ਸੋਚਣ ਲੱਗਾ ਹੈ ਕਿ ਜੇ ਪਰਲੋਕ ਦਾ ਸੁੱਖ ਮੈਂ ਮੰਗਦਾ ਹਾਂ ਤਾਂ ਇੱਥੇ ਗਰੀਬ ਬਣ ਕੇ ਕੰਗਾਲਤਾ ਵਿੱਚ ਦੇ ਕੰਗਾਲਤਾ ਦੇ ਵਿੱਚ ਰਵਾਂਗਾ, ਮੰਗਦਾ ਰਹਾਂਗਾ, ਕੋਈ ਵੀ ਸੁੱਖ ਪ੍ਰਾਪਤ ਨਹੀਂ ਹੋਵੇਗਾ। ਜਿਹੜਾ ਸੁੱਖ ਹੁਣ ਪ੍ਰਾਪਤ ਹੋ ਰਿਹਾ ਏ ਉਸ ਨੂੰ ਵੀ ਗਵਾ ਦੇਵਾਂਗਾ। ਤੇ ਕਹਿਣ ਲੱਗਾ ਏ, ਜੇ ਕਰ ਲੋਕ ਬਿਖੈ ਸੁਖ ਭਾਰਾ, ਧਨ ਆਦਿਕ ਤੇ ਹੋਏ ਸੁਖਾਰਾ। ਜੇ ਇਸ ਲੋਕ ਦੇ ਵਿੱਚ ਭਾਰੀ ਸੁੱਖ ਪ੍ਰਾਪਤ ਹੋਵੇ, ਧਨ ਆਦਿ ਆਦਿ ਕੋਈ ਘਾਟ ਨਾ ਰਹਿ ਜਾਵੇ, ਤੇ ਜੇ ਮੈਂ ਮੰਗ ਲਵਾਂਗਾ ਤਾਂ ਪ੍ਰਾਪਤ ਹੋ ਜਾਵੇਗਾ, ਸਾਰੀ ਗਰੀਬੀ ਦੂਰ ਹੋ ਜਾਵੇਗੀ।
ਮਨ ਭਾਵਨ ਸੁਖ ਕਰੋ ਬਿਸਾਲਾ, ਜਾਚਨ ਕੀ ਮਿਟ ਹੈ ਸਭ ਆਲਾ। ਮਨ ਭਾਉਂਦਾ ਸੁਖ ਬਿਲਾਸ ਕਰਾਂਗਾ ਤੇ ਮੰਗਣ ਦੀਆਂ ਸਾਰੀਆਂ ਆਸਾਂ ਉਮੀਦਾਂ ਖਤਮ ਹੋ ਜਾਣਗੀਆਂ। ਜਦੋਂ ਜਮਾਂ ਦੇ ਵਸ ਵਿੱਚ ਜਾ ਕੇ ਪਵਾਂਗਾ ਤਾਂ ਉਹ ਤਾੜਨਾ ਕਰਕੇ ਨਰਕਾਂ ਵਿੱਚ ਸੁੱਟ ਦੇਣਗੇ। ਕਿਤ ਕੋ ਸੁਖ ਅਬ ਜਾਚਨ ਕਰੋ, ਸੰਸੈ ਹੋਤ ਨ ਨਿਰਣਉ ਧਰੋ। ਕਿਹੜਾ ਸੁੱਖ ਮੈਂ ਹੁਣ ਇਹਨਾਂ ਦੇ ਪਾਸੋਂ ਮੰਗਾਂ? ਸੰਸੇ ਵਿੱਚ ਪਿਆ ਹਾਂ, ਕੋਈ ਨਿਰਣਾ ਵੀ ਨਹੀਂ ਕਰ ਸਕਦਾ। ਇੱਕ ਘੜੀ ਤੱਕ ਚੁੱਪ ਰਿਹਾ ਗੁਰਮੁਖੋ। ਫਿਰ ਸਤਿਗੁਰ ਜੀ ਨੇ ਉਸ ਵੱਲ ਵੇਖ ਕੇ ਆਖਿਆ, ਸਤਿਗੁਰੂ ਕਹਿਣ ਲੱਗੇ ਨੇ, ਭੋ ਦਿਜ ਬਰ ਕਹੋ ਤੁਸ਼ਨ ਤੂਸ਼ਨ ਠਾਨੀ, ਜਾਚਨ ਕੀਜੈ ਚਾਹੇ ਮਹਾਨੀ। ਕਹਿਣ ਲੱਗੇ ਪੰਡਤ ਚੁੱਪ ਕਿਉਂ ਹੋ ਗਿਆ? ਮੰਗ, ਬੇਸ਼ੱਕ ਕਿੰਨਾ ਵੀ ਮਹਾਨ ਹੋਵੇ, ਜੋ ਸਾਡੇ ਪਾਸੋਂ ਲਵੋ, ਜੋ ਤੁਹਾਡੇ ਮਨ ਨੂੰ ਭਾਉਂਦਾ ਏ, ਅਸੀਂ ਜੋ ਤੇਰੇ ਨਾਲ ਬਚਨ ਕੀਤਾ ਏ ਉਸ ਨੂੰ ਸੱਚ ਕਹਾਂ ਕਰਾਂਗੇ। ਸੁਣ ਕੈ ਤਬ ਹੋਇਓ ਦਿਜ ਦੀਨ, ਦ્વੈ ਲੋਕਨ ਸੁਖ ਲਾਲਸ ਕੀਨ। ਇਹ ਸੁਣ ਕੇ ਬ੍ਰਾਹਮਣ ਬਹੁਤ ਦੀਨ ਹੋ ਗਿਆ। ਦੋਹਾਂ ਲੋਕਾਂ ਦੇ ਸੁੱਖ ਦੀ ਲਾਲਸਾ ਕੀਤੀ। ਸਤਿਗੁਰ ਜੀ ਦਾ ਪ੍ਰਤਾਪ ਵੇਖ ਕੇ ਸੀਸ ਨਿਵਾ ਕੇ ਬੇਨਤੀ ਵਾਲੇ ਸ਼ਬਦ ਕਹੇ ਨੇ। ਕਹਿਣ ਲੱਗਾ ਏ, ਨਾਮ ਦੇਹ ਧਨ ਦੇਹ ਨਾ ਜਨ ਕੋ, ਧਨ ਵਿਹੀਨ ਜਗ ਨਾ ਸੁਹਾਏ। ਜੇ ਧਨ ਦੇਹ ਨਾਮ ਨਹਿ ਦੇਵੈ, ਨਾਮ ਬਿਨਾ ਜਨ ਜਮਪੁਰ ਜਾਏ। ਤੇ ਕਹਿਣ ਲੱਗਾ ਏ ਬ੍ਰਾਹਮਣ, ਨਾਮ ਦਿੰਦੇ ਹੋ ਤਾਂ ਮਨੁੱਖ ਨੂੰ ਧਨ ਨਹੀਂ ਦਿੰਦੇ ਹੋ। ਤੇ ਸਤਿਗੁਰ ਜੀ ਧਨ ਤੋਂ ਬਗੈਰ ਮਨੁੱਖ ਜੱਗ ਦੇ ਵਿੱਚ ਸ਼ੋਭਦਾ ਨਹੀਂ। ਜੇ ਧਨ ਦਿੰਦੇ ਹੋ ਤਾਂ ਨਾਮ ਨਹੀਂ ਦਿੰਦੇ, ਨਾਮ ਬਿਨਾਂ ਮਨੁੱਖ ਜਮਪੁਰੀ ਦੇ ਵਿੱਚ ਚਲਾ ਜਾਂਦਾ ਏ। ਤੁਹਾਨੂੰ ਕਿਹਾ ਫੱਬਦਾ ਨਹੀਂ, ਜਿਵੇਂ ਭਾਉਂਦਾ ਏ ਉਸੇ ਤਰ੍ਹਾਂ ਹੀ ਕੋਈ ਬਣਤਾ ਬਣਤ ਬਣਾ ਦਿਓ। ਹੇ ਗੁਰੂ ਅਮਰਦਾਸ ਜੀ, ਤੇਜ ਭਾਨ ਦੇ ਪੁੱਤਰ, ਦੋਵਾਂ ਪੱਖਾਂ ਦੇ ਵਿੱਚ ਨਿਰਮਲਤਾਈ ਲਿਆਵੋ, ਭਾਵ ਗਰੀਬੀ ਵੀ ਦੂਰ ਕਰ ਦਿਓ ਤੇ ਪਰਲੋਕ ਦਾ ਸੁੱਖ ਜਿਹੜਾ ਉਹ ਵੀ ਦੇ ਦਿਓ। ਹੁਣ ਬ੍ਰਾਹਮਣ ਇਸ ਤਰ੍ਹਾਂ ਕਹਿਣ ਲੱਗਾ ਏ ਤੇ ਸਤਿਗੁਰੂ ਕੀ ਕਹਿੰਦੇ ਨੇ? ਚੌਪਈ ਸਤ ਨਾਮ ਜੇ ਦੇਵੈ ਜਨ ਕੋ, ਰਹੈ ਦਰਿੱਦੀ ਪਾਏ ਨਾ ਧਨ ਕੋ।
ਕਹਿੰਦੇ ਨੇ ਜੇ ਪ੍ਰਭੂ ਦਾ ਸੱਚਾ ਨਾਮ ਲੋਕਾਂ ਨੂੰ ਦਿੰਦੇ ਹੋ, ਬ੍ਰਾਹਮਣ ਕਹਿੰਦਾ ਜੇ ਪ੍ਰਭੂ ਦਾ ਸੱਚਾ ਨਾਮ ਲੋਕਾਂ ਨੂੰ ਤੁਸੀਂ ਦਿੰਦੇ ਹੋ, ਉਹ ਧਨ ਨਾ ਪਾ ਕੇ ਗਰੀਬ ਵਿੱਚ ਰਹਿੰਦਾ ਏ, ਇਸ ਲੋਕ ਦਾ ਪ੍ਰਤਾਪ ਨਹੀਂ ਜਾਣਦਾ। ਅਜਿਹਾ ਮਨੁੱਖ ਨੀਵਾਂ ਪਹਿਚਾਨਣਾ ਕਰੋ। ਤੇ ਕਹਿਣ ਲੱਗਾ, ਤੁਮਰੀ ਦਾਤ ਨਾ ਜਾਣੈ ਕੋਈ, ਸੁਖ ਪਰਲੋਕ ਨ ਪਾਵੈ ਸੋਈ। ਤੁਹਾਡੀ ਦਾਤ ਨੂੰ ਕੋਈ ਨਹੀਂ ਜਾਣਦਾ। ਕਹਿਣ ਲੱਗਾ ਉਹ ਪਰਲੋਕ ਦਾ ਸੁੱਖ ਵੀ ਨਹੀਂ ਪਾਉਂਦਾ। ਜੇ ਆਪਣੇ ਸੇਵਕਾਂ ਨੂੰ ਧਨ ਦਿਓ ਤਾਂ ਉਹ ਅਨੇਕ ਪ੍ਰਕਾਰ ਦੇ ਵਿਸ਼ਿਆਂ ਨੂੰ ਭੋਗਣਗੇ। ਬਿਨਾ ਨਾਮ ਜਮ ਕੇ ਬਸ ਪਰੈ, ਨਾਨਾ ਨਰਕ ਬਿਖੈ ਦੁਖ ਭਰੈ। ਕਹਿਣ ਲੱਗੇ ਨਾਮ ਤੋਂ ਬਗੈਰ ਜਮ ਦੇ ਵਸ ਪੈਂਦੇ ਨੇ ਅਤੇ ਕਈ ਪ੍ਰਕਾਰ ਨਰਕਾਂ ਵਿੱਚ ਦੁੱਖ ਪਾਉਂਦੇ ਨੇ। ਆਪ ਦੀ ਦਾਤ ਪਛਾਣੀ ਨਹੀਂ ਜਾ ਸਕਦੀ, ਜਿਸ ਨੂੰ ਸਭ ਸੰਕਟ ਪ੍ਰਾਪਤ ਨੇ ਉਹੀ ਜਾਣਦਾ ਏ। ਦੋਨੋਂ ਲੋਕ ਆਪ ਕੋ ਦਾਨ, ਬਿਦਤੈ ਜਨ ਪਾਵੈ ਕਲਿਆਣ। ਤੇ ਸਤਿਗੁਰੂ ਸਤਿਗੁਰੂ ਨੂੰ ਕਹਿੰਦੇ ਦੋਵਾਂ ਲੋਕਾਂ ਵਿੱਚ ਆਪ ਦਾ ਦਾਨ ਪ੍ਰਗਟ ਹੈ, ਸੇਵਕ ਮੁਕਤੀ ਪਾਉਂਦੇ ਨੇ। ਆਪ ਜੀ ਪਾਸ ਮੇਰਾ ਕਹਿਣਾ ਨਹੀਂ ਬਣਦਾ, ਜਿਵੇਂ ਜਾਣਦੇ ਹੋ ਉਸੇ ਤਰ੍ਹਾਂ ਹੀ ਮੇਰੀ ਆਸ ਪੂਰੀ ਕਰੋ। ਲੋਕ ਪਰਲੋਕ ਮਲੀਨ ਬਹੀਨ, ਤੁਮਰੋ ਜਨ ਹੋਵੈ ਸੁਖ ਲੀਨ। ਕਹਿੰਦੇ ਨੇ ਲੋਕ ਪਰਲੋਕ ਵਿੱਚ ਆਪ ਜੀ ਦਾ ਸੇਵਕ ਮੈਲ ਰਹਿਤ ਹੋ ਕੇ ਸੁੱਖ ਵਿੱਚ ਲੀਨ ਹੋਵੇ। ਭਾਵ ਐਸੀ ਕਿਰਪਾ ਕਰੋ ਕਿ ਮਨੁੱਖ ਲੋਕ ਪਰਲੋਕ ਦੋਵੇਂ ਥਾਈਂ ਸੁੱਖ ਦੇ ਵਿੱਚ ਮਗਨ ਹੋਵੇ। ਇਸ ਤਰ੍ਹਾਂ ਕਹਿ ਕੇ ਬ੍ਰਾਹਮਣ ਨੇ ਬੰਦਨਾ ਕੀਤੀ। ਉਹਨੇ ਇਸ ਤਰ੍ਹਾਂ ਦੋਵਾਂ ਲੋਕਾਂ ਦਾ ਸੁੱਖ ਗੁਰਮੁਖੋ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲੋਂ ਮੰਗਿਆ। ਭਿਖ ਸਤਿਗੁਰ ਦਿਜ ਕੀ ਚਤੁਰਾਈ, ਭਏ ਪ੍ਰਸੰਨ ਤਨਕ ਮੁਸਕਾਈ। ਸਤਿਗੁਰ ਜੀ ਬ੍ਰਾਹਮਣ ਦੀ ਚਤੁਰਾਈ ਵੇਖ ਕੇ ਬੜੇ ਪ੍ਰਸੰਨ ਹੋਏ ਨੇ। ਫਿਰ ਮੁਸਕਰਾ ਕੇ ਸਤਿਗੁਰਾਂ ਨੇ ਬਚਨ ਕੀਤੇ ਨੇ ਕਿ ਤੂੰ ਦੋਹਾਂ ਲੋਕਾਂ ਦਾ ਹੀ ਸੁੱਖ ਲੈ, ਹੁਣ ਹੀ ਤੈਨੂੰ ਸਥਾਈ ਸੁੱਖ ਪ੍ਰਾਪਤ ਹੋ ਜਾਵੇਗਾ। ਅਬ ਲੋ ਜੀਵੋ ਧਨ ਬਹੁ ਪਾਵੋ, ਸਿਮਰੋ ਸਤ ਨਾਮ ਲਿਵ ਲਾਵੋ। ਸਤਿਗੁਰੂ ਕਹਿਣ ਲੱਗੇ ਨੇ ਜਦੋਂ ਤੱਕ ਜੀਵੇਂਗਾ ਨਾ ਤੂੰ, ਜਦੋਂ ਤੱਕ ਵੀ ਜੀਵੇਂਗਾ ਬਹੁਤ ਤੂੰ ਧਨ ਪਾਵੇਂਗਾ, ਸਦਾ ਹੀ ਲਿਵ ਲਾ ਕੇ ਸਤਨਾਮ ਦਾ ਸਿਮਰਨ ਕਰ। ਅੰਤਮ ਸਮੇਂ ਤੈਨੂੰ ਜਮਾਂ ਦੇ ਦਰਸ਼ਨ ਨਹੀਂ ਹੋਣਗੇ। ਪੁੰਨਵਾਨ ਪੁਰਖਾਂ ਵਾਲੇ ਲੋਕ ਦੇ ਵਿੱਚ ਭਾਵ ਵੈਕੁੰਠ ਦੇ ਵਿੱਚ ਤੂੰ ਸਿੱਧਾ ਚਲਾ ਜਾਵੇਂਗਾ। ਬਰਲੇ ਕਰ ਦਿਜ ਬਰ ਹਰ ਖਾਵਹੇ, ਜਨਮ ਮਰਨ ਦਾ ਸੰਦੇਹ ਮਿਟਾਵਹੇ। ਤੇ ਸਤਿਗੁਰੂ ਕਹਿਣ ਲੱਗੇ ਨੇ ਕਿ ਤੇਰੇ ਦੋਵੇਂ ਹੀ ਇਹ ਭਾਵਨਾਵਾਂ ਜਿਹੜੀਆਂ ਪੂਰੀਆਂ ਹੋਣਗੀਆਂ। ਵਰ ਪ੍ਰਾਪਤ ਕਰਕੇ ਗੁਰਮੁਖ ਬ੍ਰਾਹਮਣ ਜਿਹੜਾ ਬੜਾ ਪ੍ਰਸੰਨ ਹੋਇਆ ਹੈ, ਉਹਦਾ ਜਨਮ ਮਰਨ ਦਾ ਸ਼ੰਕਾ ਜਿਹੜਾ ਹੈ ਉਹ ਖਤਮ ਹੋ ਗਿਆ ਹੈ। ਤੇ ਨਮਸਕਾਰ ਕਰਕੇ ਆਪਣੇ ਘਰ ਨੂੰ ਚਲਾ ਗਿਆ। ਤਦ ਤਦ ਤੋਂ ਉਸ ਨੂੰ ਬਹੁਤ ਧਨ ਜਿਹੜਾ ਹੈ ਪ੍ਰਾਪਤ ਹੋਣ ਲੱਗਾ ਏ। ਸਗਰੀ ਚਿੰਤਾ ਹਿਰਦੈ ਬਿਨਾਸੀ, ਅਨਕ ਭਾਤ ਕੇ ਲਹਿ ਸੁਖ ਰਾਸੀ। ਅੰਤ ਸਦਮਾ ਜਬ ਪ੍ਰਾਪਤ ਹੋਵਾ, ਨਹੀਂ ਨਰਕ ਕੋ ਸੰਕਟ ਜੋਵਾ। ਤੇ ਗੁਰਮੁਖੋ ਉਸ ਦੇ ਹਿਰਦੇ ਦੀ ਸਾਰੀ ਚਿੰਤਾ ਜਿਹੜੀ ਹੈ ਦੂਰ ਹੋ ਗਈ। ਅਨੇਕ ਪ੍ਰਕਾਰ ਦੇ ਸੁੱਖਾਂ ਦੀ ਪੂੰਜੀ ਪ੍ਰਾਪਤ ਹੋਈ। ਜਦੋਂ ਅੰਤ ਸਮਾਂ ਪ੍ਰਾਪਤ ਹੋਇਆ, ਨਰਕਾਂ ਨੂੰ ਜਾਣ ਦਾ ਦੁੱਖ ਨਹੀਂ ਪਾਇਆ ਉਸਨੇ। ਪੁੰਨਵਾਨ ਪੁਰਖਨ ਗਤ ਪਾਈ, ਸ਼੍ਰੀ ਸਤਿਗੁਰ ਕੀ ਦਾਤ ਸੁਹਾਈ। ਤਹਾਂ ਰਾਤਰ ਬਸ ਕਰ ਗੋਸਾਈ, ਭਈ ਪ੍ਰਾਤ ਜਾਗੇ ਸਮੁਦਾਈ। ਤੇ ਗੁਰਮੁਖੋ ਪੁੰਨਵਾਨ ਪੁਰਖਾਂ ਵਰਗੀ ਮੁਕਤੀ ਉਸਨੇ ਪਾਈ ਬ੍ਰਾਹਮਣ ਨੇ। ਸ਼੍ਰੀ ਸਤਿਗੁਰ ਜੀ ਦੀ ਦਾਤ ਨੇ ਉਹਦੀ ਸੋਭਾ ਜਿਹੜੀ ਹੈ ਵਧਾ ਦਿੱਤੀ ਹੈ। ਤੇ ਗੁਰੂ ਜੀ ਉਸ ਥਾਂ ਇੱਕ ਰਾਤ ਵਸ ਕੇ ਉਸ ਨਗਰ ਵਿੱਚ ਰਵੇ ਰਹੇ ਨੇ। ਜਦੋਂ ਸਵੇਰ ਹੋਈ ਆ, ਸਮੂਹ ਸੰਗਤ ਜਾਗ ਪਈ ਹੈ। ਨਿਤ ਕੀ ਕਿਰਿਆ ਕੀ ਇਸ਼ਨਾਨੇ, ਸੰਗਤ ਭੀਰ ਸੰਗ ਪ੍ਰਥਾਨੇ। ਸਨੇ ਸਨੇ ਮਗ ਇਸੀ ਪ੍ਰਕਾਰ, ਨਿਤ ਉਠ ਚੱਲੇ ਗੁਸ ਗੁਰੂ ਸੁਖ ਖਾਰ। ਤੇ ਗੁਰਮੁਖੋ ਨਿਤ ਦੀ ਕਿਰਿਆ ਦੇ ਵਾਂਗ ਇਸ਼ਨਾਨ ਕੀਤਾ ਏ, ਸੰਗਤ ਦੇ ਹਜੂਮ ਨੂੰ ਨਾਲ ਲੈ ਕੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਅੱਗੇ ਨੂੰ ਚੱਲ ਪਏ ਨੇ। ਇਸ ਪ੍ਰਕਾਰ ਹੌਲੀ ਹੌਲੀ ਸਤਿਗੁਰ ਜੀ ਚੱਲਦੇ ਹੋਏ ਸਤਿਗੁਰ ਜੀ ਨਿਤ ਉੱਠ ਕੇ ਚੱਲ ਪੈਂਦੇ ਨੇ। ਪ੍ਰਾਪਤ ਭਏ ਬਿਲੋਕਤ ਦੇਸ, ਬੋਲਤ ਜੈ ਜੈਕਾਰ ਅਸ਼ੇਸ਼। ਜਮਨਾ ਉਲੰਘੇ ਦੇਸ ਅਗਾਰੇ, ਪੁਨ ਆਏ ਸਤ ਤਦ ਕਿਨਾਰੇ। ਜਿਹੜੇ ਵੀ ਦੇਸ਼ ਰਾਹ ਦੇ ਵਿੱਚ ਗੁਰਮੁਖੋ ਆਉਂਦੇ ਨੇ, ਉਹਨਾਂ ਨੂੰ ਵੇਖ ਕੇ ਜੈ ਜੈਕਾਰ ਬੋਲਦੇ ਨੇ। ਜਮਨਾ ਨੂੰ ਲੰਘ ਕੇ ਅਗਲੇ ਦੇਸ਼ ਦੇ ਵਿੱਚ ਆ ਗਏ। ਫਿਰ ਸਤਲੁਜ ਦੇ ਕਿਨਾਰੇ ਤੇ ਸਤਿਗੁਰੂ ਆ ਗਏ। ਚੜ੍ਹੇ ਤਰੀ ਪਰ ਹੋਏ ਪਾਰ, ਦੇਸ ਦੁਆਬੇ ਕੇਰ ਮਝਾਰ।
ਬੇੜੀਆਂ ਦੇ ਵਿੱਚ ਚੜ੍ਹ ਕੇ ਗੁਰਮੁਖੋ ਦਰਿਆ ਨੂੰ ਪਾਰ ਕੀਤਾ ਏ ਤੇ ਦੁਆਬੇ ਦੇਸ਼ ਦੇ ਵਿੱਚ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆ ਗਏ ਨੇ। ਹੌਲੀ ਹੌਲੀ ਜਦੋਂ ਸਾਰਾ ਦੁਆਬਾ ਦੇਸ਼ ਵੀ ਪਾਰ ਕਰ ਲਿਆ ਏ, ਬਿਆਸਾ ਦੇ ਦਰਿਆ ਦਾ ਕਿਨਾਰਾ ਆ ਕੇ ਸਤਿਗੁਰਾਂ ਨੇ ਵੇਖਿਆ ਏ। ਗੋਇੰਦਵਾਲ ਜਬ ਹੇ ਸੁਧ ਆਈ, ਰਾਮਦਾਸ ਲੈ ਨਰ ਸਮੁਦਾਈ। ਗੋਇੰਦਵਾਲ ਜਦੋਂ ਇਹ ਖਬਰ ਪੁੱਜੀ ਹੈ ਨਾ ਕਿ ਸ੍ਰੀ ਗੁਰੂ ਰਾਮਦਾਸ ਜੀ ਮਨੁੱਖਾਂ ਦੇ ਇਕੱਠ ਨੂੰ ਲੈ ਕੇ ਬੜੇ ਉਤਸ਼ਾਹ ਦੇ ਨਾਲ ਭਰ ਕੇ ਅੱਗੇ ਹੋ ਕੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਲੈਣ ਵਾਸਤੇ ਗਏ ਨੇ। ਸ਼ਬਦ ਪੜ੍ਹ ਕੇ ਉਹ ਬੜਾ ਪ੍ਰੇਮ ਕਰ ਰਹੇ ਨੇ। ਦਰਸ਼ਨ ਕਰੇ ਜਾਏ ਸੁਖ ਰਾਸੀ, ਧਰੇ ਅਕੋਰ ਚਰਨ ਕੇ ਪਾਸੀ। ਸੁੱਖਾਂ ਦੀ ਖਾਨ ਸ੍ਰੀ ਗੁਰੂ ਜੀ ਦੇ ਜਾ ਕੇ ਦਰਸ਼ਨ ਕਰਦੇ ਨੇ ਤੇ ਸਤਿਗੁਰੂ ਜੀ ਦੇ ਚਰਨਾਂ ਦੇ ਪਾਸ ਭੇਟਾਵਾਂ ਧਰਦੇ ਨੇ। ਗੁਰੂ ਜੀ ਨੇ ਸਭ ਦੀ ਕੁਸ਼ਲਤਾ ਬਾਰੇ ਪੁੱਛਿਆ, ਪੁੱਛ ਕੇ ਸਤਿਕਾਰ ਕੀਤਾ ਏ। ਫਿਰ ਸ੍ਰੀ ਗੁਰੂ ਰਾਮਦਾਸ ਜੀ ਨੂੰ ਕਹਿਣ ਲੱਗੇ ਨੇ, ਤੁਮ ਤੋਂ ਗਏ ਸੌਂਪ ਸਭ ਕਾਰੀ, ਕੁਸ਼ਲ ਸੰਗ ਸੋ ਭਇਓ ਸੰਭਾਰੀ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਸ੍ਰੀ ਗੁਰੂ ਰਾਮਦਾਸ ਜੀ ਨੂੰ ਕਹਿੰਦੇ ਨੇ ਕਿ ਤੁਹਾਨੂੰ ਸਾਰਾ ਕਾਰੋਬਾਰ ਸੌਂਪ ਕੇ ਅਸੀਂ ਗਏ ਸੀ, ਕਿ ਉਹਦੀ ਚੰਗੀ ਤਰ੍ਹਾਂ ਸਾਂਭ ਸੰਭਾਲ ਤੁਸੀਂ ਕੀਤੀ ਹੈ, ਹੋਰ ਸਾਰੇ ਆਨੰਦ ਪ੍ਰਸੰਨ ਨੇ ਜਿਹੜੇ ਮਨੁੱਖ ਗੋਇੰਦਵਾਲ ਵਿੱਚ ਰਹਿ ਰਹੇ ਨੇ। ਹਾਥ ਜੋਰ ਕਰ ਸਕਲ ਬਤਾਈ, ਪ੍ਰਭ ਤੁਮ ਤੇ ਸਭ ਸੁਖ ਵਰਤਾਈ। ਤੇ ਸ੍ਰੀ ਗੁਰੂ ਰਾਮਦਾਸ ਜੀ ਨੇ ਹੱਥ ਜੋੜ ਕੇ ਸਾਰੀ ਗੱਲ ਦੱਸੀ ਹੈ। ਕਹਿਣ ਲੱਗੇ ਨੇ, ਹੇ ਪ੍ਰਭੂ ਜੀ, ਤੁਸੀਂ ਸਾਰੇ ਸੁੱਖ ਵਰਤਾਇਆ ਹੋਇਆ ਹੈ, ਸਾਰੇ ਕਿਤੇ ਤੁਸੀਂ ਸੁੱਖ ਵਰਤਾਇਆ ਹੈ। ਜਿਸ ਤਰ੍ਹਾਂ ਜਿਸ ਤੋਂ ਕਾਰ ਕਰਾਉਣੀ ਚਾਹੁੰਦੇ ਹੋ ਨਾ, ਉਸੇ ਤਰ੍ਹਾਂ ਹੀ ਸਾਰੇ ਕੁਸ਼ਲ ਮੰਗਲ ਹੈ। ਇਮ ਮਿਲ ਸਕਲ ਨਰਨ ਕੇ ਸਾਥ, ਉਤਰੇ ਪਾਰ ਬਿਪਾਸਾ ਨਾਥ। ਇਸ ਤਰ੍ਹਾਂ ਸਾਰੇ ਮਨੁੱਖਾਂ ਦੇ ਨਾਲ ਮਿਲ ਕੇ ਬਿਆਸ ਦਰਿਆ ਨੂੰ ਸਤਿਗੁਰਾਂ ਨੇ ਪਾਰ ਕੀਤਾ ਏ। ਜਦੋਂ ਗੁਰਮੁਖੋ ਨਗਰ ਦੇ ਵਿੱਚ ਸਤਿਗੁਰੂ ਸਤਿਗੁਰਾਂ ਨੇ ਪ੍ਰਵੇਸ਼ ਕੀਤਾ ਏ, ਮਨੁੱਖਾਂ ਨੇ ਤੇ ਇਸਤਰੀਆਂ ਨੇ ਪ੍ਰਸੰਨਤਾ ਧਾਰ ਕੇ ਦਰਸ਼ਨ ਸਤਿਗੁਰਾਂ ਦੇ ਕੀਤੇ ਨੇ। ਆਏ ਬਿਰਾਜੇ ਆਪਨ ਸਥਾਨ, ਮੰਗਲ ਹੋਤ ਅਨੇਕ ਬੇਦਾਨ। ਆ ਕੇ ਆਪਣੇ ਆਸਨ ਤੇ ਸਤਿਗੁਰੂ ਬਿਰਾਜ ਗਏ ਨੇ।
ਅਨੇਕ ਪ੍ਰਕਾਰ ਦਾ ਮੰਗਲ ਹੋ ਰਿਹਾ ਹੈ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਸਤਿਗੁਰੇ ਦੇ ਸਤਿਗੁਰਾਂ ਦੇ ਆਉਣ ਦੇ ਲਈ। ਜਿਹੜੇ ਪਿੰਡਾਂ ਦੇ ਸੰਗੀ ਸਨ, ਉਹ ਬੰਦਨਾ ਕਰਕੇ ਆਪਣੇ ਪਿੰਡਾਂ ਤੇ ਘਰਾਂ ਨੂੰ ਜਾ ਰਹੇ ਨੇ। ਸੋ ਜਸ ਕਰਤ ਬਹੁ ਸਤਿਗੁਰ ਕੇਰਾ, ਫੈਲਿਓ ਦੇਸ਼ ਬਦੇਸ਼ ਬਡੇਰਾ। ਉਹ ਸਤਿਗੁਰ ਜੀ ਦਾ ਬਹੁਤ ਜਸ ਕਰਦੇ ਨੇ, ਜਿਹੜਾ ਜਸ ਦੇਸ਼ਾਂ ਵਿਦੇਸ਼ਾਂ ਵਿੱਚ ਬੜਾ ਫੈਲਿਆ ਹੋਇਆ ਗੁਰਮੁਖੋ। ਭਗਵਾਨ ਰੂਪ ਸਤਿਗੁਰ ਜੀ ਅਨੇਕਾਂ ਲੋਕਾਂ ਦਾ ਜੀਵਨ ਦੀ ਅਨੇਕਾਂ ਲੋਕਾਂ ਦੇ ਜੀਵਨ ਦਾ ਕਲਿਆਣ ਕਰਦੇ ਨੇ। ਤੇ ਗੁਰਮੁਖੋ ਜੀਵਨ ਬਤੀਤ ਇਸ ਤਰ੍ਹਾਂ ਸਤਿਗੁਰੂ ਕਰ ਰਹੇ ਨੇ। ਜਿਹੜੀ ਸੰਗਤ ਆਉਂਦੀ ਹੈ, ਜਿਹੜਾ ਆ ਕੇ ਕੁਝ ਵੀ ਸਤਿਗੁਰਾਂ ਦੇ ਕੋਲੋਂ ਮੰਗਦਾ ਏ, ਸਤਿਗੁਰੂ ਉਹਦੀ ਝੋਲੀ ਭਰ ਕੇ ਉਹਨੂੰ ਭੇਜਦੇ ਨੇ। ਪ੍ਰਥਮ ਰੀਤ ਨਿਤ ਚਲਤ ਤਿਮ, ਦੇਗ ਕਰਨ ਤੇ ਆਦ। ਸਿੱਖਨ ਸੇਕ ਸੈਂਕਰੇ ਹੋਤ ਹੈ, ਪ੍ਰਾਪਤ ਪਰਮ ਪ੍ਰਸਾਦ। ਤੇ ਗੁਰਮੁਖੋ ਪਹਿਲੀ ਵਾਲੀ ਰੀਤੀ ਉਸੇ ਤਰ੍ਹਾਂ ਹੀ ਚੱਲ ਪਈ ਹੈ, ਲੰਗਰ ਚਾਲੂ ਹੋ ਗਿਆ ਹੈ। ਸੈਂਕੜੇ ਸਿੱਖ ਪਰਮ ਪ੍ਰਸਾਦ ਭਾਵ ਨਾਮ ਦਾਨ ਪ੍ਰਾਪਤ ਕਰਨ ਲੱਗ ਪਏ ਨੇ। ਇਸ ਤਰ੍ਹਾਂ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਈਆਂ ਤੀਰਥਾਂ ਦੀ ਯਾਤਰਾ ਕੀਤੀ। ਤੀਰਥਾਂ ਦੀ ਯਾਤਰਾ ਕਰਕੇ ਗੁਰਮੁਖੋ ਉਥੋਂ ਦੀਆਂ ਸੰਗਤਾਂ ਨੂੰ ਸਤਿਗੁਰਾਂ ਨੇ ਤਾਰਨਾ ਕੀਤਾ। ਜਿਹੜੇ ਤੀਰਥ ਤੇ ਵੀ ਜਾਂਦੇ ਸਨ, ਉਥੋਂ ਦੀਆਂ ਸੰਗਤਾਂ ਸਤਿਗੁਰਾਂ ਦੇ ਬਚਨ ਸੁਣ ਕੇ ਸਤਿਗੁਰਾਂ ਦੇ ਨਾਲ ਚੱਲਣ ਨੂੰ ਤਿਆਰ ਹੋ ਜਾਂਦੀਆਂ ਸਨ। ਬਹੁਤ ਸਾਰੀ ਸੰਗਤ ਤੀਰਥਾਂ ਤੋਂ ਚੱਲ ਕੇ ਤੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ ਗੋਇੰਦਵਾਲ ਸਾਹਿਬ ਵਿਖੇ ਸੰਗਤ ਆਈ ਹੈ। ਤੇ ਗੋਇੰਦਵਾਲ ਆ ਕੇ ਕੁਝ ਦਿਨ ਠਹਿਰ ਕੇ ਸਤਿਗੁਰਾਂ ਦੇ ਦਰਸ਼ਨ ਕਰਕੇ ਗੁਰਮੁਖੋ ਮਨ ਦੀਆਂ ਭਾਵਨਾ ਪੂਰੀਆਂ ਕਰਕੇ ਮੂੰਹੋਂ ਮੰਗੀਆਂ ਮੁਰਾਦਾਂ ਪਾ ਕੇ ਸਾਰੇ ਵਾਪਸ ਗਏ ਨੇ। ਇਸ ਤਰ੍ਹਾਂ ਸਤਿਗੁਰਾਂ ਨੇ ਤੀਰਥਾਂ ਦੀ ਯਾਤਰਾ ਗੁਰਮੁਖੋ ਕੀਤੀ। ਕਿਸ ਤਰ੍ਹਾਂ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਗੋਇੰਦਵਾਲ ਨਗਰ ਦੇ ਵਿੱਚ ਇੱਕ ਬਾਉਲੀ ਤਿਆਰ ਕਰਾਉਂਦੇ ਨੇ, ਜਿਹੜੀ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਅਜੇ ਤੱਕ ਮੌਜੂਦ ਹੈ, ਜਿੱਥੋਂ ਦੀ ਸਿੱਖ ਸੰਗਤ ਜਾ ਕੇ ਦਰਸ਼ਨ ਕਰਦੀ ਹੈ। ਕਿਸ ਤਰ੍ਹਾਂ ਸਤਿਗੁਰ ਜੀ ਬਾਉਲੀ ਬਣਾਉਂਦੇ ਨੇ ਕਿ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸੰਬੰਧੀਆਂ ਦਾ ਜਿਹੜਾ ਮੇਲ ਹੈ ਉਹ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ ਹੁੰਦਾ ਏ। ਉਹ ਗੁਰਮੁਖੋ ਕੱਲ੍ਹ ਦੇ ਪ੍ਰਸੰਗ ਦੇ ਅੰਦਰ ਅਸੀਂ ਸਰਵਣ ਕਰਾਂਗੇ ਜੀ।